ਮੇਰੇ ਇੱਕ ਘਟਨਾ ਯਾਦ ਆਈ। 2 ਕੁ ਸਾਲ ਪਹਿਲਾਂ ਇੱਕ ਸਥਾਨ ਤੇ ਗਏ ਸਾਂ ਵਿਚਾਰ ਵਾਸਤੇ। ਉੱਥੇ ਉਹਨਾਂ ਨੇ ਗੱਲ ਸੁਣਾਈ ਬੜੀ ਪਿਆਰੀ। ਕਹਿੰਦੇ, ਭਾਈ ਸਾਹਿਬ, ਸਾਡੇ ਇਲਾਕੇ ਦੇ ਵਿੱਚ ਨਾ ਇੱਕ ਪਰਿਵਾਰ ਰਹਿੰਦਾ ਸੀ, ਉਹਦੇ ਦੋ ਬੱਚੇ ਸਨ ਬੰਦੇ ਦੇ, ਪਰ ਸ਼ਰਾਬ ਬਹੁਤ ਜ਼ਿਆਦਾ ਪੀਂਦਾ ਸੀ, ਕੰਮ ਵੀ ਨਹੀਂ ਕਰਨਾ, ਸਾਰਾ ਦਿਨ ਯਾਰਾਂ ਦੋਸਤਾਂ ਨਾਲ ਇੱਧਰ ਉੱਧਰ ਘੁੰਮਦੇ ਰਹਿਣਾ। ਮਤਲਬ ਇਹ ਕਹਿ ਲਓ ਵੀ ਉਹਦੀ ਜ਼ਿੰਦਗੀ ਦਾ ਮਨੋਰਥ ਸੀ eat, drink and be merry, ਖਾਓ ਪੀਓ ਮੌਜ ਕਰੋ, ਹੋਰ ਕੋਈ ਉਹਨੂੰ ਪਤਾ ਨਹੀਂ। ਪੈਸਾ ਪਿਤਾ ਪੁਰਖੀ ਸੀ, ਕਮਾਈ ਬਹੁਤ ਸੀ, ਬੈਂਕ ਬੈਲੈਂਸ ਬਹੁਤ ਵੱਡਾ ਸੀ, ਬੇਪਰਵਾਹ ਹੋ ਗਿਆ। ਤੇ ਜਦੋਂ ਧਿਆਨ ਰੱਖਿਓ, ਜਦੋਂ ਮਿਹਨਤ ਤੋਂ ਬਿਨਾਂ ਪਿਓ ਦਾਦੇ ਦੀ ਜਾਇਦਾਦ ਪੈਸਾ ਬਹੁਤ ਮਿਲ ਜਾਏ ਨਾ, ਉਹ ਬੰਦੇ ਦੀ ਜਵਾਨੀ ਨੂੰ ਤੇ ਜ਼ਰੂਰ ਖੁਆਰ ਕਰਦਾ, ਕਈ ਵਾਰੀ ਜ਼ਿੰਦਗੀ ਵੀ ਖੁਆਰ ਕਰ ਦਿੰਦਾ। ਉਹ ਬੰਦਾ ਜ਼ਿੰਮੇਵਾਰੀਆਂ ਤੋਂ ਭੱਜੇਗਾ, ਉਹ ਦੁੱਖ ਸੁੱਖ ਤੋਂ ਭੱਜੇਗਾ। ਉਹਦਾ ਮੰਤਵ ਇਹ ਹੁੰਦਾ ਵੀ ਖਾਓ ਪੀਓ ਐਸ਼ ਕਰੋ। ਸਮਾਂ ਆਪਣੀ ਚਾਲ ਚੱਲਿਆ, ਬੱਚੇ ਵੱਡੇ ਹੋਣ ਲੱਗ ਪਏ, ਪਤਨੀ ਨੇ ਚਿੰਤਾ ਜਤਾਈ, ਜਦੋਂ ਗੱਲ ਕਰੋ ਤੇ ਲੜਾਈ ਹੋ ਪੈਣੀ ਹੈ, ਕਿਉਂਕਿ ਸ਼ਰਾਬੀ ਬੰਦੇ ਦੀ ਇੱਕ ਨਹੀਂ ਕਈ ਸਮੱਸਿਆਵਾਂ ਹੁੰਦੀਆਂ ਨੇ। ਉਹ ਆਪਣੀ ਗਲਤੀ ਨੂੰ ਮੰਨਦਾ ਵੀ ਨਹੀਂ, ਸੁਣਦਾ ਵੀ ਨਹੀਂ। ਉਹ ਕਲੇਸ਼ ਕਰੇਗਾ, ਲੜਾਈ ਕਰੇਗਾ, ਘਰ ਕਰੇਗਾ, ਬੱਚਿਆਂ ਨਾਲ ਲੜੇਗਾ, ਆਂਢੀਆਂ ਗੁਆਂਢੀਆਂ ਨਾਲ ਲੜ ਪਏਗਾ, ਦੋਸਤਾਂ ਮਿੱਤਰਾਂ ਨਾਲ ਲੜ ਪਏਗਾ, ਕੁਛ ਵੀ ਕਿਤੇ ਵੀ ਲੜ ਸਕਦਾ ਹੈ, ਕਿਤੇ ਵੀ ਬੋਲ ਸਕਦਾ ਹੈ। ਹੁਣ ਹੌਲੀ ਹੌਲੀ ਜਦੋਂ ਸਮਾਂ ਬੀਤਣ ਲੱਗਾ, ਸਰੀਰ ਨੂੰ ਰੋਗ ਲੱਗਣ ਲੱਗ ਪਿਆ। ਡਾਕਟਰ ਨੇ ਕਈ ਤਰ੍ਹਾਂ ਦੀਆਂ ਖਾਣ ਪੀਣ ਦੀਆਂ ਪਾਬੰਦੀਆਂ ਲਾ ਦਿੱਤੀਆਂ, ਪਰੇਸ਼ਾਨੀ ਵਧੀ। ਤੇ ਹੁਣ ਕੀ ਕੀਤਾ? ਫਿਰ ਕਹਿੰਦੇ ਨੇ ਵੀ ਜਦੋਂ ਬੰਦਾ ਗੱਲ ਨਾ ਮੰਨੇ, ਬੰਦੇ ਨੂੰ ਨਾ ਸਮਝਾਓ, ਜਿਹਨੇ ਬੰਦਾ ਬਣਾਇਆ ਫਿਰ ਉਹਦੇ ਨਾਲ ਗੱਲ ਕਰੋ। ਕਈ ਵਾਰੀ ਨਾ ਆਪਾਂ ਨੂੰ ਲੱਗਦਾ ਵੀ ਮੇਰੀ ਗੱਲ ਨਹੀਂ ਸੁਣੀ ਜਾ ਰਹੀ, ਇਹ ਹੋ ਰਿਹਾ, ਮੰਨ ਨਹੀਂ ਰਹੇ, ਉਦੋਂ ਉਹਨੂੰ ਨਾ ਮਨਾਓ ਸਾਧ ਸੰਗਤ, ਉਹਨੂੰ ਨਾ ਸਮਝਾਓ, ਗੁਰੂ ਕੋਲ ਆ ਕੇ ਗੱਲ ਕਰੋ, ਪਾਤਸ਼ਾਹ ਤੁਸੀਂ ਮਿਹਰ ਕਰੋ, ਤੇਰੇ ਜੰਮੇ ਆ, ਤੇਰੇ ਪੈਦਾ ਕੀਤੇ ਆ, ਤੁਮ ਮਾਤ ਪਿਤਾ ਹਮ ਬਾਰਿਕ ਤੇਰੇ, ਤੁਮਰੀ ਕਿਰਪਾ ਮੈਂ ਸੂਖ ਘਨੇਰੇ। ਫਿਰ ਮਾਂ ਬਾਪ ਅੱਗੇ ਗੱਲ ਕਰੀਏ। ਉਹ ਪਤਨੀ ਨੇ ਫਿਰ ਥੱਕ ਹਾਰ ਕੇ ਗੁਰੂ ਘਰ ਆ ਕੇ ਅਰਦਾਸ ਕੀਤੀ, ਭਾਈ ਸਾਹਿਬ ਨੂੰ ਆ ਕੇ ਬੇਨਤੀ ਕੀਤੀ ਵੀ ਆਹ ਸਮੱਸਿਆ ਹੈ। ਉਹ ਕਹਿੰਦੇ ਕੋਈ ਨਹੀਂ, ਆਪਾਂ ਅਰਦਾਸ ਕਰਦੇ ਹਾਂ। ਅਰਦਾਸ ਕੀਤੀ। ਸਾਧ ਸੰਗਤ, ਮਨ ਦੀ ਭਾਵਨਾ ਸੱਚੀ ਸੀ, ਦੁੱਖ ਬਹੁਤ ਵੱਡਾ ਸੀ, ਦਿਲ ਵਿੱਚ ਦਰਦ ਸੀ, ਤੇ ਅੱਗੇ ਸਾਰਾ ਕੁਝ ਦੇਖ ਭਾਲ ਕੇ ਗੁਰੂ ਨਾਲ ਜੁੜ ਕੇ ਜਦੋਂ ਭਾਵਨਾ ਸਹਿਤ ਅਰਦਾਸ ਕੀਤੀ, ਸਤਿਗੁਰੂ ਨੇ ਫਿਰ ਮਿਹਰ ਕੀਤੀ। ਜਿਹੜੀ ਆਪਾਂ ਬੇਨਤੀ ਕੀਤੀ ਵੀ ਕਿਰਪਾ ਕੀ ਹੁੰਦੀ ਹੈ, ਕਿਵੇਂ ਕਿਰਪਾ ਕਿਸੇ ਦੀ ਜ਼ਿੰਦਗੀ ਬਦਲਦੀ ਹੈ। ਸਾਧ ਸੰਗਤ, ਉਸ ਪਰਿਵਾਰ ਤੇ ਬਖਸ਼ਿਸ਼ ਇਹ ਹੋਈ ਵੀ ਇਕੱਲਾ ਪਰਿਵਾਰ ਨਹੀਂ, ਉਹਨਾਂ ਦਾ ਸਾਰਿਆਂ ਦਾ ਜੀਵਨ ਬਦਲਿਆ। ਉਹਨਾਂ ਨੇ ਜੋ ਬਾਅਦ ਚ ਕਹਾਣੀ ਦੱਸੀ, ਕਹਿੰਦੇ ਵੀ ਦੇਖੋ ਕਿੱਥੋਂ ਚੱਲ ਕੇ ਅਸੀਂ ਕਿੱਥੇ ਪਹੁੰਚ ਗਏ। ਵੈਸੇ ਖੁਦ ਆਪਣੇ ਆਪ ਤੇ ਸਾਨੂੰ ਕਦੀ ਇਹ ਨਹੀਂ ਸੀ ਵੀ ਅਸੀਂ ਇਸ ਅਵਸਥਾ ਦੇ ਧਾਰਨੀ ਬਣਾਂਗੇ, ਅਸੀਂ ਇੰਨੇ ਗੁਰੂ ਦੇ ਨੇੜੇ ਹੋ ਜਾਵਾਂਗੇ। ਇੱਕ ਆਮ ਰੂਟੀਨ, ਆਮ ਨਾਰਮਲ ਇਨਸਾਨ, ਇੱਕ ਸਾਡੇ ਜੋ ਸਿੱਖ ਪਰਿਵਾਰਾਂ ਦੀ ਆਮ ਲਾਈਫ ਹੁੰਦੀ ਹੈ ਵੀ ਇਹ ਨਹੀਂ ਬਹੁਤ ਅੰਮ੍ਰਿਤਧਾਰੀ ਨੇ, ਪੱਕੇ ਗੁਰਸਿੱਖ ਪਰਿਵਾਰ ਨੇ, ਨਾ ਪਿੱਛੋਂ ਫੈਮਿਲੀ 'ਚ ਕੋਈ ਇਸ ਤਰ੍ਹਾਂ ਦਾ ਸੀ, ਨਾ ਅੱਗੇ ਕੋਈ ਬਹੁਤਾ ਮਾਹੌਲ ਸੀ। ਬਸ ਇੱਕ ਸੀ ਵੀ ਹਾਂ ਗੁਰਦੁਆਰੇ ਜਾਂਦੇ ਹਾਂ, ਮੱਥਾ ਟੇਕ ਲਿਆ, ਵਿਆਹ ਸ਼ਾਦੀ 'ਚ ਮਾੜਾ ਮੋਟਾ ਪਾਠ ਪੂਜਾ ਕਰਾ ਲਿਆ, ਇੰਨੀ ਕੁ ਸਿੱਖੀ ਜਿਹੜੀ ਆਮ ਸਾਡੇ ਲੋਕਾਂ ਦੀ ਹੁੰਦੀ ਹੈ।
ਉਹ ਕਹਿੰਦੇ ਅਸੀਂ ਉਹ ਜਦੋਂ ਕੀਤਾ ਨਾ, ਭਾਈ ਸਾਹਿਬ ਨੇ ਇੱਕ ਗੱਲ ਕਹੀ ਸੀ ਵੀ ਭੈਣੇ ਤੂੰ ਇੱਕੋ ਕੰਮ ਕਰਨਾ ਹੈ, ਪਰਿਵਾਰ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਬੇਨਤੀ ਆਪ ਕਰਨੀ ਹੈ ਤੇ ਰੋਜ਼ਾਨਾ ਅੰਮ੍ਰਿਤ ਵੇਲੇ ਉੱਠ ਕੇ ਨਿਤਨੇਮ ਦਾ ਪਾਠ ਕਰਨਾ ਸ਼ੁਰੂ ਕਰ ਦਿਓ। ਉਹ ਕਹਿੰਦੀ ਜੀ ਅਸੀਂ ਇਸ ਤਰ੍ਹਾਂ ਹੀ ਕੀਤਾ। ਜਦੋਂ ਦੁੱਖ ਦਰਦ ਬਹੁਤ ਹੋਵੇ ਨਾ, ਕਈ ਤਰ੍ਹਾਂ ਦੀਆਂ ਤਕਲੀਫਾਂ 'ਚ ਬੰਦਾ ਗੁਜ਼ਰਦਾ ਹੋਵੇ, ਨੀਂਦ ਤੇ ਵੈਸੇ ਹੀ ਨਹੀਂ ਪੈਂਦੀ, ਫਿਰ ਤੁਸੀਂ ਜੋ ਕਰਨ ਨੂੰ ਕਹਿ ਦਿਓਗੇ ਬੰਦਾ ਉਹ ਕਰੇਗਾ। ਮੈਂ ਇੱਕ ਹੋਰ ਬੇਨਤੀ ਕਰਦਿਆਂ ਨਾਲ ਜੋੜ ਕੇ, ਬਹੁਤੇ ਪਖੰਡ ਵੀ ਇੱਥੋਂ ਹੀ ਸ਼ੁਰੂ ਹੁੰਦੇ ਨੇ, ਕਿਉਂਕਿ ਦੇਖੋ ਦੁਖੀ ਸੰਸਾਰ ਦਾ ਹਰ ਬੰਦਾ ਹੈ। ਆਪਾਂ ਜਦੋਂ ਕਰਨ ਕਰਾਉਣ ਦੇ ਚੱਕਰਾਂ 'ਚ ਪੈ ਜਾਂਦੇ ਹਾਂ, ਉਹ ਫਿਰ ਸਾਨੂੰ ਕਈ ਤਰ੍ਹਾਂ ਦੇ ਪਖੰਡਾਂ 'ਚ ਉਲਝਾ ਲੈਂਦੇ ਨੇ। ਹਰ ਬੰਦਾ ਘਬਰਾਇਆ ਹੁੰਦਾ, ਦੁਖੀ ਹੁੰਦਾ, ਲੋਕ ਕਰਨ ਲੱਗ ਜਾਂਦੇ ਨੇ, ਪਖੰਡ ਦੀਆਂ ਦੁਕਾਨਾਂ ਇਸ ਤਰ੍ਹਾਂ ਚੱਲਦੀਆਂ ਨੇ। ਖੈਰ ਉਹ ਕਹਿੰਦੇ ਸਾਡੇ ਤੇ ਇੱਕ ਵੱਡੀ ਕਿਰਪਾ ਇਹ ਰਹੀ ਵੀ ਅਸੀਂ ਕਿਤੇ ਭਟਕੇ ਨਹੀਂ, ਕਿਸੇ ਪੁੱਛਣ ਪੁਛਾਉਣ ਦੇ ਚੱਕਰ 'ਚ ਨਹੀਂ ਗਏ, ਕਰਨ ਕਰਾਉਣ ਦੇ ਚੱਕਰ 'ਚ ਨਹੀਂ ਪਏ, ਅਸੀਂ ਗੁਰੂ ਘਰ ਗਏ, ਅਰਦਾਸ ਕੀਤੀ, ਮਹਾਰਾਜ ਨੇ ਸਾਡੀ ਸੁਣ ਲਈ। ਉਹ ਕਹਿੰਦੇ 3 ਮਹੀਨੇ ਪਾਠ ਕੀਤਾ ਜੀ ਲਗਾਤਾਰ, 3 ਮਹੀਨੇ ਤੱਕ ਸਾਨੂੰ ਕੋਈ ਫਰਕ ਨਹੀਂ ਪਿਆ। ਕਹਿੰਦੇ ਇੱਕ ਵਾਰ ਮੇਰਾ ਵੀ ਭਰੋਸਾ ਟੁੱਟ ਗਿਆ ਵੀ ਨਹੀਂ ਇਹ ਤੇ ਐਵੇਂ ਹੀ ਹੈ, ਇਹ ਕੁਛ ਨਹੀਂ ਬਣਨਾ, ਵੀ ਰੋਜ਼ ਪਾਠ ਕਰ ਰਹੇ ਹਾਂ ਕੋਈ ਫਰਕ ਨਹੀਂ ਪੈ ਰਿਹਾ, ਰੋਜ਼ ਕੋਈ ਕੁਛ ਚੱਲੀ ਜਾ ਰਿਹਾ। ਪਰ 3 ਮਹੀਨੇ ਬਾਅਦ ਅਚਾਨਕ ਮੇਰੇ ਪਤੀ ਦੇਵ ਆਏ, ਆਪ ਹੀ ਆ ਕੇ ਕਹਿਣ ਲੱਗੇ, ਕਹਿੰਦੇ ਭਗਵਾਨ ਨੇ ਮੈਂ ਅੱਜ ਤੋਂ ਬਾਅਦ ਦਾਰੂ ਛੱਡਤੀ। ਆਖੋ ਸਤਨਾਮ ਸ਼੍ਰੀ। ਕਹਿੰਦੇ ਮੈਂ ਅੱਜ ਤੋਂ ਬਾਅਦ ਸ਼ਰਾਬ ਛੱਡਤੀ। ਉਹ ਕਹਿੰਦੇ ਮੈਂ ਬੜੀ ਹੈਰਾਨ ਵੀ ਇਹ ਤੇ ਜਦੋਂ ਮੈਂ ਛੱਡਣ ਦੀ ਗੱਲ ਕਰਦੀ ਸੀ, ਇਹ ਬੰਦਾ ਮੇਰੇ ਨਾਲ ਲੜ ਪੈਂਦਾ ਸੀ, ਕਲੇਸ਼ ਮੱਚ ਜਾਂਦਾ ਸੀ, ਬੱਚੇ ਦੁਖੀ ਹੋ ਜਾਂਦੇ ਸਨ, ਪਰਿਵਾਰ ਦੁਖੀ ਹੋ ਜਾਂਦਾ ਸੀ, ਇਹ ਆਪ ਹੀ ਕਹਿ ਰਿਹਾ ਛੱਡਤੀ। ਇੱਕਦਮ ਆ ਗਿਆ ਵੀ ਇਹ ਤਾਂ ਗੁਰੂ ਦੀ ਕਿਰਪਾ ਵਰਤ ਗਈ, ਮਹਾਰਾਜ ਨੇ ਐਡੀ ਨੇੜੇ ਹੋ ਕੇ ਸੁਣ ਲਈ। ਫਿਰ ਕਹਿੰਦੇ ਵੀ ਚਲੋ ਕੋਈ ਨਹੀਂ, ਸ਼ਾਇਦ ਹਲੇ ਤਾਜ਼ਾ ਤਾਜ਼ਾ ਕੋਈ ਅਸਰ ਹੋਣਾ, 2-4 ਦਿਨ ਦੇਖਦੇ ਹਾਂ। 2-4 ਦਿਨ ਲੰਘੇ, 5-7 ਦਿਨ ਲੰਘੇ, 10 ਲੰਘੇ, 15 ਲੰਘੇ, ਮਹੀਨਾ ਲੰਘੇ, ਬੰਦੇ ਨੇ ਨਾਮ ਹੀ ਨਹੀਂ ਲਿਆ। ਤੇ ਮਹੀਨੇ ਬਾਅਦ ਉਹ ਕਹਿੰਦਾ ਵੀ ਮੈਂ ਗੁਰੂ ਘਰ ਜਾਇਆ ਕਰਨਾ ਹੈ, ਤੇ ਮੈਨੂੰ ਵੀ ਸਵੇਰੇ ਆਪਣੇ ਨਾਲ ਉਠਾਇਆ ਕਰ, ਤੇ ਆਪਾਂ ਪਾਠ, ਜਦੋਂ ਤੂੰ ਪਾਠ ਕਰਕੇ ਵਿਹਲੀ ਹੋ ਗਈ ਆਪਾਂ ਗੁਰਦੁਆਰਾ ਸਾਹਿਬ ਜਾਣਾ ਹੈ। ਚੌਥੇ ਮਹੀਨੇ ਕਹਿੰਦੇ ਸੀ ਦੋਵੇਂ ਪਤੀ ਪਤਨੀ ਸਵੇਰੇ 3 ਵਜੇ ਉੱਠ ਕੇ ਪਾਠ ਕਰਕੇ 4 ਵਜੇ ਗੁਰੂ ਘਰ ਹੁੰਦੇ ਆ। 4 ਮਹੀਨੇ ਲੰਘ ਗਏ, ਰੋਜ਼ ਜਾਣ ਲੱਗ ਗਏ, ਨੇਮ ਬਣ ਗਿਆ ਗੁਰੂ ਘਰ ਜਾਣ ਦਾ। 8 ਮਹੀਨਿਆਂ ਬਾਅਦ ਉਹਨਾਂ ਦੇ ਬੱਚੇ ਕਹਿੰਦੇ ਵੀ ਸਾਨੂੰ ਵੀ ਲੈ ਕੇ ਜਾਇਆ ਕਰੋ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਹੱਦ ਹੋ ਗਈ। ਬੱਚੇ ਵੀ ਕਹਿ ਰਹੇ, ਹਾਲਾਂਕਿ ਦੇਖੋ ਜਿਹੜੀ ਜਵਾਨੀ ਦੀ ਉਮਰ ਹੁੰਦੀ ਨਾ, ਖਾਸ ਤੌਰ ਤੇ ਟੀਨ ਏਜ, ਉਹਦੇ 'ਚ ਨੀਂਦ ਬਹੁਤ ਜ਼ਿਆਦਾ ਹੁੰਦੀ ਹੈ ਕੁਦਰਤੀ ਹੈ ਸਰੀਰਕ ਤੌਰ ਤੇ, ਕਿਉਂਕਿ ਸਰੀਰ ਇੱਕ ਵਾਰ ਸਾਰਾ ਦਿਨ ਦੌੜ ਭੱਜ ਕਰਦਾ, ਰਾਤ ਨੂੰ ਥੱਕ ਟੁੱਟ ਕੇ ਉੱਠਣ ਨੂੰ ਦਿਲ ਨਹੀਂ ਕਰਦਾ। ਬੱਚੇ ਕਹਿੰਦੇ ਵੀ ਮੰਮੀ ਪਾਪਾ ਸਾਨੂੰ ਵੀ ਨਾਲ ਲੈ ਕੇ ਜਾਓ। ਉਹ ਕਹਿੰਦੇ ਅਸੀਂ 4 ਵਜੇ ਸਾਰਾ ਪਰਿਵਾਰ ਗੁਰਦੁਆਰੇ ਪਹੁੰਚ ਜਾਂਦੇ ਸਾਂ, ਉੱਥੇ ਜਾ ਕੇ ਪਾਠ ਕਰਨਾ। ਉਹ ਤੋਂ ਬਾਅਦ ਕਹਿੰਦੇ ਅਸੀਂ ਸੇਵਾ ਕਰਨ ਲੱਗ ਪਏ, ਝਾੜੂ ਪੋਚੇ ਦੀ ਸੇਵਾ ਕਰ ਲਈ, ਕੋਈ ਭਾਂਡੇ ਪਏ ਨੇ ਉਹਨਾਂ ਦੀ ਸੇਵਾ ਕਰ ਲਈ, ਕਿਸੇ ਵੀ ਤਰ੍ਹਾਂ ਦੀ ਸੇਵਾ ਕੀਤੀ। 1 ਸਾਲ ਬਾਅਦ ਕਹਿੰਦੇ ਮੇਰਾ ਪਤੀ ਕਹਿੰਦਾ ਵੀ ਆਪਾਂ ਦੋਨਾਂ ਨੇ ਅੰਮ੍ਰਿਤ ਛਕਣਾ ਹੈ। ਕਹਿੰਦੀ ਉਸ ਦਿਨ ਮੇਰਾ ਧਿਆਨ ਚਲੇ ਗਿਆ ਸਿੱਧਾ ਗੁਰੂ ਦੀ ਬਖਸ਼ਿਸ਼ ਕਿਰਪਾ ਤੇ ਕੀਤੀ ਹੋਈ ਅਰਦਾਸ ਤੇ, ਵਾਹ ਸੱਚੇ ਪਾਤਸ਼ਾਹ ਇੰਨੀ ਵੱਡੀ ਕਿਰਪਾ। ਇਹ ਤੇ ਗੱਲ ਅਸੀਂ ਸੁਪਨੇ ਵਿੱਚ ਵੀ ਨਹੀਂ ਸੀ ਸੋਚੀ। ਜਿਹੜਾ ਬੰਦਾ ਜ਼ਹਿਰ ਪੀਣ ਦਾ ਆਦੀ ਹੋ ਗਿਆ, ਨਸ਼ਿਆਂ ਦਾ ਆਦੀ ਹੋ ਗਿਆ, ਅੱਜ ਉਹ ਆਪ ਕਹਿ ਰਿਹਾ ਮੈਨੂੰ ਅੰਮ੍ਰਿਤ ਛਕਾ ਦਿਓ।
ਦੇਖੋ, ਉਹਨੂੰ ਬੰਦੇ ਨਾਲ ਗੱਲ ਕਰਦੇ ਆ ਬੰਦਾ ਝਗੜਦਾ ਹੈ। ਜਦੋਂ ਥੱਕ ਹਾਰ ਕੇ ਗੁਰੂ ਕੋਲ ਅਰਦਾਸ ਕੀਤੀ, ਸਤਿਗੁਰੂ ਨੇ ਖੇਡ ਵਰਤਾਈ, ਉਹਦੀ ਸੋਚ, ਉਹਦਾ ਮਨ ਹੀ ਬਦਲ ਕੇ ਰੱਖ ਦਿੱਤਾ। ਇਹ ਤੋਂ ਵੱਡੀ ਕਿਰਪਾ ਕੀ? ਇਹਨੂੰ ਕਹਿੰਦੇ ਨੇ ਚਮਤਕਾਰ, ਇਹ ਹੁੰਦੀ ਹੈ ਕਰਾਮਾਤ। ਆਪਾਂ ਦੂਸਰੀਆਂ ਭਾਲਦੇ ਹਾਂ ਜਿਹੜੇ ਮੈਜਿਕ ਟ੍ਰਿਕ ਹੁੰਦੇ ਨੇ ਸੰਸਾਰ 'ਚ। ਉਹ ਦੋਵਾਂ ਜੀਵਾਂ ਨੇ ਅੱਜ ਅੰਮ੍ਰਿਤ ਛਕਿਆ ਜੀ, ਤੇ ਉਹਨਾਂ ਦੇ ਬੱਚੇ ਜਿਹੜੇ ਕਹਿੰਦੇ ਪਹਿਲਾਂ ਸਾਡੇ ਬੱਚੇ ਵੀ ਪੜ੍ਹਾਈ ਵੱਲ ਵੀ ਬਹੁਤਾ ਧਿਆਨ ਨਹੀਂ ਸੀ ਦਿੰਦੇ, ਕਿਉਂਕਿ ਮਾਹੌਲ ਇਸ ਤਰ੍ਹਾਂ ਦਾ ਬਣ ਗਿਆ ਸੀ, ਸਾਨੂੰ ਡਰ ਸੀ ਵੀ ਇਹ ਚੰਗਾ ਪੜ੍ਹ ਲਿਖ ਵੀ ਜਾਣਗੇ। ਉਹਨਾਂ ਦੀ ਬੱਚੀ ਅੱਜ ਦੀ ਤਰੀਕ 'ਚ ਦਿੱਲੀ ਦੇ ਵਿੱਚ ਇੱਕ ਬਹੁਤ ਵੱਡਾ ਹਸਪੀਟਲ ਹੈ, ਉੱਥੇ ਟੌਪ ਦੀ ਡਾਕਟਰ ਲੱਗੀ ਹੋਈ ਹੈ ਜੀ। ਨਿੱਕੇ ਜਿਹੇ ਇਲਾਕੇ 'ਚੋਂ, ਨਿੱਕੇ ਜਿਹੇ ਸ਼ਹਿਰ 'ਚੋਂ ਉੱਠ ਕੇ ਬੱਚੇ ਨੇ ਕਹਿੰਦੇ ਆਪਣੇ ਪਿਤਾ ਵਾਲਾ ਕੰਮ ਸਾਂਭ ਲਿਆ। ਤੇ ਸਰਦਾਰ ਜੀ ਹੁਣ ਸਾਡੇ ਅੰਮ੍ਰਿਤਧਾਰੀ ਹੋ ਗਏ, ਦਾੜਾ ਰੱਖ ਲਿਆ, ਪ੍ਰਕਾਸ਼ ਕਰ ਲਿਆ, ਉੱਪਰ ਦੀ ਸ੍ਰੀ ਸਾਹਿਬ ਹੈ, ਡੇਲੀ ਰੂਟੀਨ ਬਣ ਗਈ, ਸਵੇਰੇ ਵੀ ਗੁਰੂ ਘਰ ਜਾਣਾ, ਸ਼ਾਮੀ ਵੀ ਜਾਣਾ ਹੈ। ਹਰ ਗੁਰਪੁਰਬ 'ਚ, ਹਰ ਪ੍ਰੋਗਰਾਮ ਦੇ ਵਿੱਚ ਸਭ ਤੋਂ ਅੱਗੇ ਹੋ ਕੇ ਸੇਵਾ ਉਹ ਕਰਦੇ ਨੇ। ਇੱਕ ਕਿਰਨ ਨੂੰ ਸੂਰਜ ਬਣਾ ਦਿੱਤਾ ਵੀ ਸੱਚੇ ਪਾਤਸ਼ਾਹ ਇੰਨੀ ਵੱਡੀ ਕਿਰਪਾ 'ਚ ਐਡੀ ਵੱਡੀ ਬਖਸ਼ਿਸ਼ ਹੈ ਤੇਰੇ ਘਰ ਦੇ ਵਿੱਚ। ਇਹਨੂੰ ਕਹਿੰਦੇ ਨੇ ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ, ਘਰ ਤਾਂ ਤੇਰਾ ਸਭ ਕੁਛ ਹੈ, ਜਿਸ ਦੇਹ ਸੋ ਪਾਵੇ। ਤੇਰੇ ਘਰ ਹੈ ਕੀ ਨਹੀਂ? ਪਰ ਲੈਣ ਵਾਸਤੇ ਭਾਂਡਾ, ਮਨ ਦਾ, ਹਿਰਦੇ ਦਾ ਭਾਂਡਾ ਸੱਚੀ ਸੁੱਚੀ ਭਾਵਨਾ ਲੈ ਕੇ ਆਓ। ਇੱਕ ਸਮਾਂ ਬਣਦਾ, ਭਾਂਡਾ ਤਿਆਰ ਹੋ ਗਿਆ ਨਾ, ਮਾਲਕ ਨੇ ਰਹਿਮਤਾਂ ਨਾਲ ਭਰ ਦੇਣਾ ਹੈ। ਉਹ ਬਖਸ਼ਿਸ਼ ਐਸੀ ਹੁੰਦੀ ਹੈ ਫਿਰ ਸਾਂਭੀ ਨਹੀਂ ਜਾਂਦੀ, ਸੰਭਾਲੀ ਨਹੀਂ ਜਾਂਦੀ। ਉਹ ਕਹਿੰਦੇ ਅੱਜ ਵੀ ਨਾ ਕਦੇ ਖਿਆਲ ਆਉਂਦਾ, ਉਹ ਸੁਰਤ ਚਲੀ ਜਾਂਦੀ ਹੈ ਵੀ ਜਦੋਂ ਕਦੇ ਬਾਣੀ ਪੜ੍ਹ ਰਹੇ ਹਾਂ, ਕਦੇ ਸੇਵਾ ਕਰ ਰਹੇ ਹਾਂ, ਤੇ ਇੱਕਦਮ ਸੁਰਤ ਚਲੀ ਜਾਂਦੀ ਹੈ 3-4 ਸਾਲ ਪਿੱਛੇ ਵੀ, ਜਦੋਂ ਮੈਂ ਗੱਲ ਕਹਿਣੀ ਇਹਨਾਂ ਨੇ ਲੜ ਪੈਣਾ, ਕਲੇਸ਼ ਮਚਾਉਣਾ, ਭਾਂਡੇ ਭੰਨਣੇ, ਬੁਰੇ ਹਾਲ। ਫਿਰ ਉਦੋਂ ਮਨ ਦੇ ਵਿੱਚ ਕਈ ਵਾਰੀ ਵੈਰਾਗ ਫੁੱਟਦਾ, ਰੋਣਾ ਆ ਜਾਂਦਾ। ਅਸਲ 'ਚ ਕਹਿੰਦੇ ਬਖਸ਼ਿਸ਼ ਦਾ ਹੁੰਦਾ, ਪਿਆਰ ਦੀ ਖੇਡ ਹੈ ਵੀ ਸੱਚੇ ਪਾਤਸ਼ਾਹ ਕਮਾਲ ਹੈ, ਕਿੱਥੇ ਉਹ ਤੇ ਕਿੱਥੇ ਆ, ਐਸੀ ਕਿਰਪਾ ਤੇਰੇ ਘਰ ਦੇ ਵਿੱਚ। ਮਹਾਰਾਜ ਕਹਿੰਦੇ ਹਾਂ, ਇਹਨੂੰ ਕਹਿੰਦੇ ਨੇ ਕੱਚੋਂ ਕੰਚਨ ਭਇਓ ਸ਼ਬਦ ਗੁਰ ਸ਼ਰਵਣੈ ਸੁਣਿਓ, ਬਿਖ ਤੇ ਅੰਮ੍ਰਿਤ ਹੋਇਓ ਨਾਮ ਸਤਿਗੁਰ ਮੁਖ ਭਣਿਓ। ਕੱਚ ਤੋਂ ਕੰਚਨ ਹੋ ਜਾਈਦਾ। ਕੰਚਨ ਦਾ ਅਰਥ ਹੁੰਦਾ ਜੀ ਸੋਨਾ। ਵੀ ਜਿਹੜਾ ਬੰਦਾ ਕੱਚ ਦੇ ਭਾਂਡੇ ਵਰਗਾ ਹੈ ਨਾ, ਕੰਚ ਇਤਨਾ ਹੁੰਦਾ ਵੀ ਇੱਕ ਵਾਰ ਟੁੱਟ ਗਿਆ ਤੇ ਖਤਮ। ਸੋਨੇ ਨੂੰ ਤੋੜ ਦਿਓ, ਕੱਟ ਦਿਓ, ਸਾੜ ਦਿਓ, ਸੋਨਾ ਹੀ ਰਹਿੰਦਾ ਹੈ। ਕੱਚ ਤੋਂ ਸੋਨਾ ਹੋ ਗਏ, ਬਿਖ ਤੇ ਅੰਮ੍ਰਿਤ ਹੋਇਓ, ਜ਼ਹਿਰ ਤੋਂ ਅੰਮ੍ਰਿਤ ਰੂਪ ਜੀਵਨ ਬਣ ਗਿਆ। ਨਾਮ ਸਤਿਗੁਰ ਮੁਖ ਭਣਿਓ। ਉਸ ਤੋਂ ਬਾਅਦ ਕਹਿੰਦੇ ਅੱਜ ਤੱਕ ਅਸੀਂ ਹੁਣ ਗੁਰੂ ਦੇ ਬਖਸ਼ਿਸ਼ ਦੇ ਪਾਤਰ ਹਾਂ, ਸਤਿਗੁਰੂ ਦੇ ਅਸੀਂ ਰਿਣੀ ਹਾਂ। ਹੁਣ ਰਹਿੰਦੀ ਉਮਰ ਅਰਦਾਸ ਕਰੀਦੀ ਵੀ ਸੱਚੇ ਪਾਤਸ਼ਾਹ ਇਹ ਸਿੱਖੀ ਹੁਣ ਸਾਡੀ ਅਰਦਾਸ ਦੇ ਜਿਹੜੇ ਬਚਨ ਅਸੀਂ ਰੋਜ਼ ਪੜ੍ਹਦੇ ਹਾਂ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੀਆਂ ਤੇ ਚੜ੍ਹੇ, ਆਰਿਆਂ ਨਾਲ ਚੀਰੇ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸੁਆਸਾਂ ਸੰਗ ਨਿਭਾਹੀ। ਸਾਡੀ ਵੀ ਅਵਸਥਾ ਬਣ ਜਾਏ, ਸਾਡੀ ਸਿੱਖੀ ਅੰਤਲੇ ਸਾਹਾਂ ਤੱਕ ਤੇ ਕੇਸਾਂ ਸੰਗ ਨਿਭ ਜਾਏ।
ਇਹ ਬਖਸ਼ਿਸ਼ ਹੈ, ਇਹ ਗੁਰੂ ਦੀ ਕਿਰਪਾ ਹੈ। ਤੁਸੀਂ ਮੰਗੋ ਤੇ ਸਹੀ। ਅਸੀਂ ਅਸਲ 'ਚ ਇਹ ਚੀਜ਼ਾਂ ਮੰਗਦੇ ਹੀ ਨਹੀਂ। ਗੁਰੂ ਘਰ ਦੇ ਵਿੱਚ ਨਾ ਮਹਾਰਾਜ ਨੇ ਇੱਕ ਗੱਲ ਕਹੀ ਹੈ ਬੜੀ ਪਿਆਰੀ। ਕਹਿੰਦੇ, ਬੰਦਿਆ, ਬਾਕੀ ਸੰਸਾਰ, ਮਾਇਆ, ਪਦਾਰਥ ਤੂੰ ਨਾ ਮੰਗ, ਤੈਨੂੰ ਮਾਲਕ ਨੇ ਆਪੇ ਦੇ ਦੇਣਾ ਹੈ। ਹੋ ਸਕਦਾ ਬਿਨਾਂ ਮੰਗਿਆ ਮਾਇਆ ਬਹੁਤ ਮਿਲ ਜਾਏ, ਪਦਾਰਥ ਬਹੁਤ ਮਿਲ ਜਾਣ, ਸੋਨਾ ਚਾਂਦੀ ਬਹੁਤ ਮਿਲ ਜਾਏ, ਪਰ ਕਹਿੰਦੇ ਜਿਹੜਾ ਨਾਮ ਹੈ ਨਾ, ਉਹ ਮੰਗਣਾ ਪੈਣਾ, ਉਹ ਬਿਨਾਂ ਮੰਗਿਆ ਨਹੀਂ ਮਿਲੇਗਾ। ਗੁਰੂ ਕੋਲੋਂ ਗੁਰੂ ਨੂੰ ਮੰਗਣਾ ਪੈਣਾ, ਗੁਰੂ ਤਾਂ ਮਿਲਣਗੇ। ਜੇ ਗੁਰੂ ਮਿਲਣਗੇ, ਗੁਰੂ ਦੀ ਬਖਸ਼ਿਸ਼ ਮਿਲੇਗੀ।